ਪਿਛਲੇ ਦੀਵਾਨਾਂ ਦੇ ਵਿੱਚ ਆਪ ਜੀ ਦੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦੇ ਦਸ ਕਾਰਨਾਂ ਦੀ ਵਿਚਾਰ ਕੀਤੀ ਗਈ ਸੀ, ਜਿਹੜੇ ਇਤਿਹਾਸ ਤੋਂ ਅਸੀਂ ਅਣਜਾਣ ਸਾਂ। ਇੱਥੇ ਮੈਂ ਇੱਕ ਹੋਰ ਬੇਨਤੀ ਕਰਦੇ ਹਾਂ, ਜਦੋਂ ਮੇਰੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ ਨਾ, ਤਾਂ ਗੁਰੂ ਪਿਆਰਿਓ ਇਹ ਖਬਰ ਦੂਰ ਦੁਰਾਡਿਆਂ ਤੱਕ ਫੈਲ ਗਈ ਕਿ ਸਿੱਖ ਧਰਮ ਦੇ ਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਯਾਸਾ ਕਾਨੂੰਨ ਦੇ ਤਹਿਤ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਔਰ ਜੋ ਮੌਕੇ ਦਾ ਬਾਦਸ਼ਾਹ ਸੀ, ਇਸ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ, ਉਹਦੇ ਹੁਕਮਾਂ ਦੇ ਨਾਲ ਉਹਦੀ ਹਾਜ਼ਰੀ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ। ਜਿੱਥੇ ਆਮ ਲੋਕਾਂ ਨੂੰ, ਪੂਰੀ ਦੁਨੀਆ ਨੂੰ ਇਹ ਖਬਰ ਪਤਾ ਲੱਗਦੀ ਹੈ, ਤੇ ਗੁਰੂ ਪਿਆਰਿਓ ਉਸ ਸਮੇਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਫਰਜ਼ੰਦ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਨੂੰ ਵੀ ਪਤਾ ਲੱਗਿਆ। ਬਾਬਾ ਸ਼੍ਰੀ ਚੰਦ ਜੋ ਗੁਰੂ ਨਾਨਕ ਮਹਾਰਾਜ ਜੀ ਦੇ ਸੁਪੁੱਤਰ ਨੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਪੰਚਮ ਪਾਤਸ਼ਾਹ ਸ਼ਾਂਤੀ ਦੇ ਸੋਮੇ ਬਾਣੀ ਦੇ ਬੋਹਿਥਾ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਪੰਜ ਦਿਨ ਚੰਦੂ ਦੀ ਹਵੇਲੀ ਦੇ ਵਿੱਚ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਨਾ, ਸੱਚ ਜਾਣਿਓ ਇਤਿਹਾਸਕਾਰ ਕਹਿੰਦੇ ਬਾਬਾ ਸ਼੍ਰੀ ਚੰਦ ਜੀ ਦੀ ਰੂਹ ਕੰਬ ਗਈ। ਆਮ ਲੋਕਾਂ ਦੀ ਤਾਂ ਕੰਬਣੀ ਹੋਈ ਸੀ, ਕਿਉਂਕਿ ਇੰਨੇ ਭਿਆਨਕ ਤਸੀਹੇ ਦਿੱਤੇ ਸਨ ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ। ਪਹਿਲਾਂ ਪਾਣੀ ਦੇ ਵਿੱਚ, ਗਰਮ ਪਾਣੀ ਦੇ ਵਿੱਚ ਬਿਠਾ ਦੇਣਾ, ਜਿਹਨੂੰ ਕਹਿੰਦੇ ਆ ਉਬਾਲ ਦੇਣਾ, ਫਿਰ ਤੱਤੀ ਤੱਤੀ ਰੇਤ ਸੀਸ 'ਤੇ ਅਤੇ ਪਿੰਡੇ 'ਤੇ ਪਾਉਣੀ, ਸਰੀਰ 'ਤੇ ਪਾਉਣੀ, ਫਿਰ ਤੱਤੀ ਤਵੀ 'ਤੇ ਬਿਠਾ ਕੇ ਸ਼ਹੀਦ ਕਰ ਦੇਣਾ। ਉਸ ਤੋਂ ਬਾਅਦ ਰਾਵੀ ਦਰਿਆ ਦੇ ਵਿੱਚ ਰੋੜ ਦੇਣਾ, ਜਿਹਨੂੰ ਜਲ ਪ੍ਰਵਾਹ ਕਹਿੰਦੇ ਆ। ਜਦੋਂ ਬਾਬਾ ਸ਼੍ਰੀ ਚੰਦ ਜੀ ਨੂੰ ਪਤਾ ਲੱਗਿਆ ਨਾ ਕਿ ਜਿਸ ਗੱਦੀ 'ਤੇ ਮੇਰੇ ਪਾਤਸ਼ਾਹ, ਮੇਰੇ ਗੁਰੂ ਪਿਤਾ ਧੰਨ ਗੁਰੂ ਨਾਨਕ ਬੈਠਿਆ ਕਰਦੇ ਸਨ, ਜਿਸ ਗੱਦੀ ਨੂੰ ਮੇਰੇ ਗੁਰੂ ਪਿਤਾ ਚਲਾਇਆ ਕਰਦੇ ਸੀ, ਉਸ ਗੁਰਤਾ ਗੱਦੀ 'ਤੇ ਸ਼ਾਂਤੀ ਦੇ ਸੋਮੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਬਿਰਾਜਮਾਨ ਸਨ। ਪਾਪੀ ਜਹਾਂਗੀਰ ਨੇ ਤਸੀਹੇ ਦੇ ਕੇ ਸ਼ਹੀਦ ਕੀਤਾ, ਤਾਂ ਬਾਬਾ ਸ਼੍ਰੀ ਚੰਦ ਕਹਿੰਦੇ ਉਹਨਾਂ ਨੇ ਗੁਰੂ ਅਰਜਨ ਸਾਹਿਬ ਨੂੰ ਨਹੀਂ, ਮੇਰੇ ਗੁਰੂ ਨਾਨਕ ਪਿਤਾ ਨੂੰ ਤੱਤੀ ਤਵੀ ਤੇ ਬਿਠਾਇਆ। ਆਖੋ ਸਤਨਾਮ। ਮਨ ਨੂੰ ਹਲੂਣਾ ਆਇਆ ਅੰਦਰੋਂ।
ਤੇ ਗੁਰੂ ਪਿਆਰਿਓ, ਬਾਬਾ ਸ਼੍ਰੀ ਚੰਦ ਜੀ ਦੀ ਉਮਰ ਬਹੁਤ ਸੀ। ਇਤਿਹਾਸਕਾਰ ਦੱਸਦੇ ਨੇ ਇੱਕ ਸੌ ਪੈਂਤੀ ਸਾਲ ਇਸ ਸੰਸਾਰ ਦੇ ਉੱਤੇ ਆਪਣੀ ਉਮਰ ਆਯੂ ਭੋਗ ਕੇ ਗਏ ਨੇ ਬਾਬਾ ਸ਼੍ਰੀ ਚੰਦ ਜੀ। ਗੁਰੂ ਸਾਹਿਬਾਨਾਂ ਦੇ ਵਿੱਚੋਂ ਵੇਖਿਆ ਜਾਵੇ ਤਾਂ ਜਿੱਥੇ ਗੁਰੂ ਅਰ ਗੁਰੂ ਅਮਰਦਾਸ ਮਹਾਰਾਜ ਜੀ ਪਚਾਨਵੇਂ ਸਾਲ ਦੇ ਸਨ, ਤੇ ਉੱਥੇ ਹੀ ਗੁਰੂ ਰਵਿਦਾਸ ਮਹਾਰਾਜ ਜੀ ਇਸ ਸੰਸਾਰ ਤੋਂ ਇੱਕ ਸੌ ਇਕਵੰਜਾ ਸਾਲ ਦੇ ਹੋ ਕੇ ਗੁਰੂ ਪਿਆਰਿਓ ਸਰੀਰਕ ਤੌਰ 'ਤੇ ਚੋਲਾ ਤਿਆਗਦੇ ਨੇ। ਤੇ ਬਾਬਾ ਸ਼੍ਰੀ ਚੰਦ ਜੀ ਮਨ ਦੇ ਵਿੱਚ ਇੱਕ ਗੱਲ ਧਾਰਨ ਕਰ ਲੈਂਦੇ ਨੇ ਕਿ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਸ਼ਹੀਦ ਕੀਤਾ, ਕਿਉਂਕਿ ਉਸ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਦੀ ਗੁਰਤਾ ਗੱਦੀ 'ਤੇ ਪੰਜਵੇਂ ਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਬਿਰਾਜਮਾਨ ਨੇ, ਉਹ ਗੁਰਤਾ ਗੱਦੀ ਮੇਰੇ ਪਿਤਾ ਚਲਾਇਆ ਕਰਦੇ ਸਨ, ਪਿਤਾ ਜੀ ਕੋਲ ਸੀ। ਤੇ ਉਦੋਂ ਮਨ ਦੇ ਵਿੱਚ ਧਾਰਨ ਕਰ ਲਿਆ ਕਿ ਜਹਾਂਗੀਰ ਚਾਹੁੰਦਾ, ਇਹ ਮੁਗਲ ਵੰਸ਼ ਚਾਹੁੰਦਾ ਹੈ ਕਿ ਗੁਰੂ ਨਾਨਕ ਦੀ ਜੋ ਗੱਦੀ ਚੱਲ ਰਹੀ ਹੈ, ਗੁਰੂ ਨਾਨਕ ਨੇ ਜੋ ਲਹਿਰ ਚਲਾਈ ਹੈ, ਇਹਨੂੰ ਮਲੀਆ ਮੇਟ ਕਰ ਦਿਆਂਗਾ, ਖਤਮ ਕਰ ਦਿਆਂਗਾ। ਉਸ ਸਮੇਂ ਬਾਬਾ ਸ਼੍ਰੀ ਚੰਦ ਜੀ ਨੇ ਮਨ ਦੇ ਵਿੱਚ ਧਾਰਨ ਕਰ ਲਿਆ ਸੀ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਬਾਪੂ, ਮੇਰੇ ਪਿਤਾ ਧੰਨ ਗੁਰੂ ਨਾਨਕ ਮਹਾਰਾਜ ਜੀ ਦੀ ਚਲਾਈ ਹੋਈ ਲਹਿਰ ਨੂੰ ਅੱਗੇ ਲੈ ਕੇ ਜਾਵਾਂਗਾ। ਫਿਰ ਗੁਰੂ ਪਿਆਰਿਓ ਬਾਬਾ ਸ਼੍ਰੀ ਚੰਦ ਜੀ ਕਈ ਸਾਲ ਬੀਤ ਜਾਂਦੇ ਨੇ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਮਿਲਦੇ ਨੇ, ਮਿਲਾਪ ਹੁੰਦਾ। ਤੇ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜਦੋਂ ਮਿਲਦੇ ਨੇ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਭ ਤੋਂ ਵੱਡੇ ਸੁਪੁੱਤਰ ਸਨ ਬਾਬਾ ਗੁਰਦਿੱਤਾ ਜੀ, ਜਿਨ੍ਹਾਂ ਦਾ ਇਤਿਹਾਸ ਆਪ ਜੀ ਦੇ ਨਾਲ ਅੱਜ ਸਾਂਝਾ ਕਰਨਾ ਹੈ। ਬਾਬਾ ਗੁਰਦਿੱਤਾ ਜੀ ਨੂੰ ਜਦੋਂ ਵੇਂਹਦੇ ਨੇ ਨਾ, ਇਤਿਹਾਸਕਾਰ ਦੱਸਦੇ ਨੇ ਪੰਦਰਾਂ ਸੋਲਾਂ ਸਾਲ ਦੀ ਉਮਰ ਸੀ ਬਾਬਾ ਗੁਰਦਿੱਤਾ ਜੀ ਦੀ। ਉਸ ਤਰ੍ਹਾਂ ਉਹਨਾਂ ਦੀ ਆਪਣੀ ਜਿਹੜੀ ਸਾਰੀ ਉਮਰ ਹੈ ਪੱਚੀ ਕੁ ਸਾਲ ਉਮਰ ਸੀ। ਪਰ ਜਦੋਂ ਬਾਬਾ ਸ਼੍ਰੀ ਚੰਦ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਮਿਲਦੇ ਨੇ, ਬਾਬਾ ਗੁਰਦਿੱਤਾ ਜੀ ਨੂੰ ਵੇਖਦੇ ਨੇ, ਤਾਂ ਇੰਝ ਮਹਿਸੂਸ ਹੁੰਦਾ ਕਿ ਬਾਬਾ ਗੁਰਦਿੱਤਾ ਜੀ ਗੁਰੂ ਨਾਨਕ ਦਾ ਰੂਪ ਨੇ। ਆਖੋ ਸਤਨਾਮ। ਕਿਉਂਕਿ ਜਿਹੜੇ ਬਾਬਾ ਗੁਰਦਿੱਤਾ ਜੀ ਦੇ ਸਨ ਨਾ, ਉਹਨਾਂ ਦੇ ਨੈਣ ਨਕਸ਼, ਉਹਨਾਂ ਦਾ ਮੁਹਾਂਦਰਾ, ਉਹਨਾਂ ਦਾ ਚਿਹਰਾ ਮੋਹਰਾ ਗੁਰੂ ਨਾਨਕ ਪਾਤਸ਼ਾਹ ਨਾਲ ਮਿਲਦਾ ਹੁੰਦਾ ਸੀ। ਬੜਾ ਸਤਿਕਾਰ ਕੀਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਬਾਬਾ ਸ਼੍ਰੀ ਚੰਦ ਜੀ ਨੇ। ਜਦੋਂ ਸਤਿਕਾਰ ਕੀਤਾ ਤਾਂ ਗੁਰੂ ਪਿਆਰਿਓ ਫਿਰ ਬਾਬਾ ਸ਼੍ਰੀ ਚੰਦ ਜੀ ਨੇ ਆਖ ਦਿੱਤਾ ਛੇਵੇਂ ਪਾਤਸ਼ਾਹ ਨੂੰ, ਸਤਿਗੁਰੂ ਜੀ ਤੁਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ 'ਤੇ ਛੇਵੇਂ ਸਤਿਗੁਰ ਬਿਰਾਜਮਾਨ ਹੋ, ਮੈਂ ਇੱਕ ਸਵਾਲ ਕਰਦੇ ਹਾਂ। ਛੇਵੇਂ ਪਾਤਸ਼ਾਹ ਕਹਿੰਦੇ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਹੋ, ਤੁਹਾਡਾ ਸਵਾਲ ਨਹੀਂ, ਤੁਹਾਡਾ ਤਾਂ ਹੁਕਮ ਹੋਣਾ ਚਾਹੀਦਾ, ਕਰੋ। ਤੇ ਫਿਰ ਉਸ ਸਮੇਂ ਬਾਬਾ ਸ਼੍ਰੀ ਚੰਦ ਜੀ ਨੇ ਆਖਿਆ ਨਿਮਰਤਾ ਦੇ ਵਿੱਚ ਆ ਕੇ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਓ, ਮੈਨੂੰ ਇਹ ਦੱਸੋ ਤੁਹਾਡੇ ਕਿੰਨੇ ਬੱਚੇ ਨੇ? ਤੇ ਛੇਵੇਂ ਪਾਤਸ਼ਾਹ ਆਖਣ ਲੱਗੇ, ਬਾਬਾ ਸ਼੍ਰੀ ਚੰਦ ਜੀ ਮੇਰੇ ਛੇ ਬੱਚੇ ਨੇ, ਪੰਜ ਸੁਪੁੱਤਰ ਨੇ ਤੇ ਇੱਕ ਬੇਟੀ ਹੈ, ਇੱਕ ਧੀ ਹੈ, ਬੀਬੀ ਵੀਰੋ ਜੀ। ਜਦੋਂ ਇਹ ਗੱਲ ਆਖੀ ਨਾ, ਤੇ ਫਿਰ ਬਾਬਾ ਸ਼੍ਰੀ ਚੰਦ ਜੀ ਦੇ ਮਨ ਦੇ ਵਿੱਚ ਆਇਆ ਕਿ ਅਸੀਂ ਆਪਣੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੋ ਸਾਡੇ ਗੁਰੂ ਪਿਤਾ ਸਨ, ਉਹਨਾਂ ਦੇ ਨਾਲ ਤਾਂ ਤੁਰਦੇ ਰਹੇ, ਨਾਲ ਤਾਂ ਚੱਲਦੇ ਰਹੇ, ਪਰ ਉਹਨਾਂ ਦਾ ਹੁਕਮ ਨਹੀਂ ਮੰਨਿਆ। ਕਰ ਪੀਰੋਂ ਕੰਨ ਮੁਰੱਟੀਐ ਹੋ ਕੇ ਅਸੀਂ ਤੁਰਦੇ ਰਹੇ। ਤਾਂਹੀਓ ਤਾਂ ਗੁਰਤਾ ਗੱਦੀ ਸਾਨੂੰ ਨਹੀਂ ਮਿਲੀ, ਤਾਂਹੀਓ ਤਾਂ ਭਾਈ ਲਹਿਣਾ ਗੁਰੂ ਅੰਗਦ ਸਾਹਿਬ ਗੁਰਤਾ ਗੱਦੀ ਲੈ ਗਏ। ਪਰ ਮੇਰੇ ਮਨ ਦੀ ਤਮੰਨਾ ਕਿ ਮੈਂ ਇਸ ਗੁਰੂ ਨਾਨਕ ਦੇ ਚਲਾਏ ਹੋਏ ਮਿਸ਼ਨ ਦੀ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਇਹ ਕਾਰਜ ਆਰੰਭਿਆ ਹੈ, ਇਹਦੀ ਸੇਵਾ ਕਰਨਾ ਚਾਹੁੰਦਾ। ਤੁਸੀਂ ਇੰਝ ਕਰੋ, ਤੁਹਾਡੇ ਪੰਜ ਪੁੱਤਰ ਨੇ, ਇੱਕ ਪੁੱਤਰ ਮੈਨੂੰ ਦੇ ਦਿਓ। ਆਖੋ ਸਤਨਾਮ। ਇੱਕ ਪੁੱਤਰ ਮੈਨੂੰ ਦੇ ਦਿਓ। ਉਸ ਸਮੇਂ ਗੁਰੂ ਪਿਆਰਿਓ ਛੇਵੇਂ ਪਾਤਸ਼ਾਹ ਦੇ ਨਾਲ ਬਾਬਾ ਗੁਰਦਿੱਤਾ ਜੀ ਸਨ। ਬਾਬਾ ਗੁਰਦਿੱਤਾ ਜੀ ਵੱਡੇ ਪੁੱਤਰ ਹੋਏ ਨੇ ਛੇਵੇਂ ਪਾਤਸ਼ਾਹ ਦੇ। ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਬਾਬਾ ਸੂਰਜਮੱਲ ਜੀ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਬੀਬੀ ਵੀਰੋ ਜੀ, ਛੇ ਬੱਚੇ ਸਨ। ਬਾਬਾ ਸ਼੍ਰੀ ਚੰਦ ਜੀ ਨੇ ਆਪ ਛੇਵੇਂ ਪਾਤਸ਼ਾਹ ਤੋਂ ਬਾਬਾ ਗੁਰਦਿੱਤਾ ਜੀ ਨੂੰ ਮੰਗਿਆ ਤੇ ਛੇਵੇਂ ਪਾਤਸ਼ਾਹ ਦਾ ਜਿਗਰਾ ਵੇਖੋ, ਉਸੇ ਸਮੇਂ ਬਾਬੇ ਗੁਰਦਿੱਤੇ ਦਾ ਜਿਹੜਾ ਹੱਥ ਸੀ ਨਾ, ਬਾਬਾ ਸ਼੍ਰੀ ਚੰਦ ਨੂੰ ਫੜਾ ਦਿੱਤਾ ਤੇ ਆਖਿਆ, ਇਹ ਬੱਚਾ ਹੁਣ ਬਾਬਾ ਗੁਰਦਿੱਤਾ ਪਹਿਲਾਂ ਵੀ ਗੁਰੂ ਨਾਨਕ ਦਾ ਸੀ, ਹੁਣ ਵੀ ਗੁਰੂ ਨਾਨਕ ਦਾ ਹੋ ਗਿਆ। ਬਾਬਾ ਸ਼੍ਰੀ ਚੰਦ ਨੇ ਪੁੱਛਿਆ ਪੁੱਛਿਆ ਸੀ ਨਾ ਕਿ ਛੇਵੇਂ ਪਾਤਸ਼ਾਹ ਆਪ ਦੇ ਕਿੰਨੇ ਬੱਚੇ ਨੇ? ਤਾਂ ਛੇਵੇਂ ਪਾਤਸ਼ਾਹ ਨੇ ਆਖਿਆ, ਬਾਬੇ ਕਿਆਂ ਨੇ ਦਿੱਤੇ ਹੋਏ, ਭਾਵ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੇ ਹੋਏ ਛੇ ਬੱਚੇ ਨੇ, ਲਓ ਬਾਬਾ ਗੁਰਦਿੱਤਾ ਤੁਹਾਡੇ ਹਵਾਲੇ ਕਰ ਦਿੱਤਾ। ਫਿਰ ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਆਪਣਾ ਵਾਰਸ ਬਣਾਇਆ ਸੀ। ਭਾਵੇਂ ਕਿ ਬਾਬਾ ਸ਼੍ਰੀ ਚੰਦ ਜੀ ਉਦਾਸੀ ਸੰਪਰਦਾ ਚਲਾਉਂਦੇ ਸਨ, ਫਿਰ ਵੀ ਗੁਰੂ ਪਿਆਰਿਓ ਉਹ ਸਿੱਖ ਧਰਮ ਦਾ, ਸਿੱਖ ਮਿਸ਼ਨ ਦਾ ਪ੍ਰਚਾਰ ਕਰਦੇ ਰਹੇ। ਉਹਨਾਂ ਦੇ ਚਾਰ ਚੇਲੇ ਹੋਏ ਨੇ, ਚਾਰ ਭਗਤ ਹੋਏ ਨੇ, ਜਿਨ੍ਹਾਂ ਦੀਆਂ ਡਿਊਟੀਆਂ ਬਾਬਾ ਸ਼੍ਰੀ ਚੰਦ, ਬਾਬਾ ਗੁਰਦਿੱਤਾ ਸਾਹਿਬ ਜੀ ਨੇ ਲਾਈਆਂ ਹੋਈਆਂ ਸੀ। ਬਾਬਾ ਅਲਮਸਤ ਜੀ, ਜਿਹੜੇ ਨਾਨਕ ਮੱਤੇ ਸੇਵਾ ਕਰਦੇ ਸਨ। ਬਾਬਾ ਗੋਂਦਾ ਜੀ, ਬਾਬਾ ਬਾਲੂ ਹਸਨਾ ਜੀ ਤੇ ਬਾਬਾ ਫੂਲ ਸ਼ਾਹ ਜੀ, ਇਹ ਚਾਰ ਉਹਨਾਂ ਦੇ ਧੂਣੇ ਚੱਲਦੇ ਸਨ ਤੇ ਚਾਰ ਧੱਕੜ ਪ੍ਰਚਾਰਕ ਸਨ ਜਿਹੜੇ ਪ੍ਰਚਾਰ ਕਰਦੇ ਸਨ। ਇਹਨਾਂ ਨੇ ਬਾਬਾ ਸ਼੍ਰੀ ਚੰਦ ਦੇ ਹੁਕਮ ਦੇ ਉੱਤੇ, ਧੰਨ ਬਾਬਾ ਗੁਰਦਿੱਤਾ ਜੀ ਦੇ ਹੁਕਮ ਦੇ ਉੱਤੇ ਸਿੱਖ ਕੌਮ ਦੀ ਸੇਵਾ ਕੀਤੀ, ਚੜ੍ਹਦੀ ਕਲਾ ਲਈ ਗੁਰੂ ਪਿਆਰਿਓ ਕਾਰਜ ਆਰੰਭਿਆ। ਇੱਕ ਹੋਰ ਬੇਨਤੀ ਕਰਦੇ ਹਾਂ, ਜਦੋਂ ਸਿੱਖ ਕੌਮ ਦੇ ਉੱਤੇ ਭੀੜ ਬਣੀ ਹੋਈ ਸੀ ਨਾ, ਸਿੱਖਾਂ ਦੀਆਂ ਤਿੰਨ ਪੀੜ੍ਹੀਆਂ ਜਦੋਂ ਜੰਗਲਾਂ ਦੇ ਵਿੱਚ ਸਨ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਜ਼ਕਰੀਆ ਖਾਨ ਸਿੱਖਾਂ ਦਾ ਕਤਲ ਕਰਨਾ, ਸਿੱਖਾਂ ਨੂੰ ਖਤਮ ਕਰਨਾ, ਸਿੱਖਾਂ ਨੂੰ ਮਾਰ ਦੇਣਾ ਇਹ ਸ਼ੁਰੂ ਕਰ ਦਿੰਦਾ ਹੈ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਜਿਹੜੇ ਸਿੱਖ ਨੇ ਉਹ ਜੰਗਲਾਂ ਵਿੱਚ ਚਲੇ ਜਾਂਦੇ ਨੇ। ਸਿੱਖ ਤਾਂ ਹੁਣ ਜੰਗਲਾਂ ਦੇ ਵਿੱਚ ਨੇ, ਪਰ ਜਿਹੜੇ ਉਸ ਸਮੇਂ ਗੁਰੂ ਘਰ ਸਨ ਨਾ, ਇਹ ਗੁਰੂ ਘਰਾਂ ਦੀ ਜਿਹੜੀ ਸੇਵਾ ਕਰਦੇ ਸਨ ਬਾਅਦ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਨਾ, ਨਿਤਨੇਮ ਕਰਨਾ, ਬਾਣੀ ਪੜ੍ਹਨੀ, ਬਾਣੀ ਗਾਉਣੀ, ਇਹ ਫਿਰ ਨਿਰਮਲੇ ਸਾਧੂਆਂ ਨੇ ਕਾਰਜ ਆਰੰਭਿਆ ਸੀ ਜੋ ਬਾਬਾ ਸ਼੍ਰੀ ਚੰਦ ਜੀ ਦੀ ਉਦਾਸੀਨ ਲਹਿਰ ਦੇ ਵਿੱਚ ਸਨ। ਸੋ ਬਾਬਾ ਸ਼੍ਰੀ ਚੰਦ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਬਾਬਾ ਸ਼੍ਰੀ ਚੰਦ ਜੀ ਨੇ ਭਾਵੇਂ ਕਿ ਪਹਿਲਾਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨਾਂ 'ਤੇ ਪਹਿਰਾ ਨਹੀਂ ਦਿੱਤਾ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਨੇ ਅਜਿਹਾ ਹਲੂਣਾ ਦਿੱਤਾ, ਅੰਦਰੋਂ ਅਜਿਹੀ ਸਿੱਖੀ ਜਾਗੀ, ਮਨ ਦੇ ਵਿੱਚ ਇਹ ਆ ਗਿਆ ਕਿ ਮੇਰੇ ਪਿਤਾ ਗੁਰੂ ਨਾਨਕ ਮਹਾਰਾਜ ਦਾ ਚਲਾਇਆ ਹੋਇਆ ਧਰਮ ਹੈ, ਉਹਨਾਂ ਦੀ ਗੁਰਤਾ ਗੱਦੀ ਹੈ, ਉਹਨਾਂ ਦੇ ਵਾਰਸ ਨੂੰ ਤੱਤੀ ਤਵੀ 'ਤੇ ਬਿਠਾ ਕੇ ਸ਼ਹੀਦ ਕਰਨਾ ਮੈਂ ਬਰਦਾਸ਼ਤ ਨਹੀਂ ਕਰਾਂਗਾ। ਤੇ ਗੁਰੂ ਪਿਆਰਿਓ, ਉਸ ਸਮੇਂ ਬਾਬਾ ਸ਼੍ਰੀ ਚੰਦ ਜੀ ਨੇ ਕੋਈ ਕਰਾਮਾਤਾਂ ਨਹੀਂ ਵਰਤਾਈਆਂ, ਕੁਛ ਨਹੀਂ ਕੀਤਾ, ਸਿਰਫ ਤੇ ਸਿਰਫ ਗੁਰੂ ਪਰ ਗੁਰੂ ਘਰ ਹੋ ਕੇ, ਗੁਰੂ ਨੂੰ ਪ੍ਰਵਾਨ ਹੋ ਕੇ ਫਿਰ ਆਪਣਾ ਜੀਵਨ ਜਿਉਇਆ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਸਿੱਖ ਧਰਮ ਦੇ ਵਿੱਚ, ਸਿੱਖ ਲਹਿਰ ਦੇ ਵਿੱਚ ਜੁੜ ਕੇ ਗੁਰੂ ਨਾਨਕ ਮਹਾਰਾਜ ਜੀ ਦੇ ਇਸ ਕਾਰਜ ਨੂੰ, ਇਸ ਮਿਸ਼ਨ ਨੂੰ ਅੱਗੇ ਤੋਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ, ਆਪਣਾ ਹਿੱਸਾ ਪਾਇਆ ਸੀ। ਹੁਣ ਇਹ ਨਾ ਕਿਹਾ ਕਰੀਏ ਕਿ ਬਾਬਾ ਸ਼੍ਰੀ ਚੰਦ ਗੁਰੂ ਘਰ ਤੋਂ ਸਾਰੀ ਉਮਰ ਬਾਕੀ ਰਹੇ, ਆਕੀ ਰਹੇ, ਵੀ ਮਤਲਬ ਖਿਲਾਫ ਹੀ ਰਹੇ। ਨਹੀਂ, ਗੁਰੂ ਘਰ ਨਾਲ ਛੇਵੇਂ ਪਾਤਸ਼ਾਹ ਦੇ ਸਮੇਂ ਜੁੜ ਗਏ ਸਨ।